ਤੇ ਜੇਲ੍ਹ ਭੇਜਤਾ ਆਹ ਤੇ ਜੇਲ੍ਹ ਭੇਜਤਾ ਹੈ ਹੁਣ ਉਹ ਦਾ ਦੋ ਦਿਨ ਅਰਮਾਂਡ ਲਿਆ ਆ ਅੱਛਾ ਜਨ ਕੇ ਰਿਮਾਂਡ ਤੇ ਹੈ ਹੂੰ ਤੇ ਉਹਦਾ ਕੇਸ ਤਾਂ ਫਾਸਟ ਟਰੈਕ ਤੇ ਜਾਂਦਾ ਆ ਤੁਸੀਂ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਹ ਦੇਣੀ ਆ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ ਜੇਲ੍ਹ ਕਿੱ데 ਭੇਜਦੇ ਕਿਹੜੀ ਜੇਲ੍ਹ ਚ ਭੇਜਦੇ ਆ ਅਹ ਦੇਖੋ ਜੇ ਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਠੂ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਉਵੇਂ ਉਹ ਮਰੇ ਜੇਰਾ ਆਪਾਂ ਨੂੰ ਸੁਨੇਹਾ ਲੱਗ ਜਿੱਦਾਂ ਉਹ ਗਿਆ ਮੁੰਡਾ ਹੈ ਨਾ ਜਿੱਦਾਂ ਉਹਨੇ ਜੇਰਾ ਕੰਮ ਕਰਕੇ ਮਾਰਿਆ ਹੈ ਮੈਂ ਉਹ ਵੀ ਉਦਾਂ ਹੀ ਮਰੇ ਐਂ ਤਾਂ ਪਤਾ ਕੀ ਹੈ ਬਾਈ ਪਤਾ ਕਿਵੇਂ ਠੀਕ ਆ ਹੱਸੀ ਹੈ ਪਤਾ ਮੈਂ ਦਫਾ ਸਹੀ ਜਾਣ ਨਹੀਂ ਪਹਿਲੇ ਮੇਰੇ ਸਾਹਮਣੇ ਆ ਕੇ ਮੈਨੂੰ ਪੁੱਛਣਾ ਚਾਹੁੰਦੀ ਮੇਰੇ ਪ੍ਰਾਕੀਕ ਸੂਰ ਤੇ ਜਿਹੜਾ ਤੂੰ ਘੁਮਾ ਰਿਆ ਤੇ ਜੋ ਮਾਰਦੀ ਕਰਨ ਸਪਰਵਾਸ ਇਹ ਕੰਨੀ ਉਹ ਫਾਂਸੀ ਦੇਈ ਜਾਵੇ ਕੋਈ ਨਾ ਕੋਈ ਨਾ ਪਰ ਤਾ ਫਾਂਸੀਆਂ ਪੂਸੀਆਂ ਵਾਲਾ ਕੰਮ ਆਪਾਂ ਤਕੜੇ ਰਿਓ ਕੋਈ ਨਾ ਪਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਚਿਕਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ